ਅੱਜ ਚੱਲੇ ਹਾਂ ਅਸੀਂ ਪਨੀਰੀ ਬੀਜਣ ਸਤਾਰਾਂ ਅਠਾਰਾਂ ਦੀ। ਵਾਹਣ ਤਿਆਰ ਕਰਕੇ ਤੇ ਸ਼ਾਮ ਨੂੰ ਬੀਜ ਭਿਉਂਦਾ ਅਸੀਂ ਤੇ ਸ਼ਾਮ ਨੂੰ ਅੱਜ ਬੀਜ ਦਾਂਗੇ। ਕਿਉਂ ਸਾਡੇ ਲਾਈਟ ਆਉਂਦੀ ਆ, ਸ਼ਿਫਟ ਚੇਂਜ ਹੋ ਗਈ ਆ ਹੁਣ ਤੇ ਲਾਈਟ ਆਉਂਦੀ ਆ ਹੁਣ ਦੁਪਹਿਰ ਤੋਂ ਰਾਤ ਨੂੰ ਅੱਠ ਵਜੇ ਤੱਕ, ਤਾਂ ਕਰਕੇ ਸ਼ਾਮ ਨੂੰ ਬੀਜ ਦਾਂਗੇ ਵੀ ਸੇਕ ਨਹੀਂ ਪੈਂਦਾ ਗਾ। ਉਹ ਤਾਂ ਬੱਦਲਵਾਈ ਆ, ਗਰਮੈਸ਼ ਬਹੁਤ ਹੋਈ ਪਈ ਆ, ਪਰ ਫਿਰ ਵੀ ਮੀਂਹ ਦਾ ਨਹੀਂ ਪਤਾ ਹੁੰਦਾ ਗਾ। ਉਹ ਤਾਂ ਪਹਿਲਾਂ ਬੀਜੀ ਸੀ ਅਸੀਂ ਅਠਾਰਾਂ ਪਚਾਸੀ ਦੀ, ਉਹ ਸੁੱਕੀ ਬੀਜੀ ਆ ਸਗੋਂ ਦੀ, ਬਹੁਤ ਸੋਹਣੀ ਹੋਈ ਆ। ਆਹ ਹੁਣ ਥੋੜ੍ਹਾ ਜਿਹਾ ਬੱਦਲ ਕਰਕੇ, ਮੀਂਹ ਕਰਕੇ ਆ ਥੋੜ੍ਹਾ ਜਿਹਾ ਵੀ ਤਰ ਨਾ ਜਾਵੇ ਬੀਜ, ਤਾਂ ਕਰਕੇ ਭਿਉਣਾ ਸੀ, ਨਹੀਂ ਤਾਂ ਅਸੀਂ ਇਹ ਵੀ ਨਹੀਂ ਭਿਉਣਾ ਸੀ, ਸੁੱਕਾ ਹੀ ਬੀਜਣਾ ਸੀਗਾ। ਓਕੇ। ਪਹਿਲਾਂ ਮਾਰੇ ਹਲ ਥੋੜ੍ਹੇ ਥੋੜ੍ਹੇ, ਦੋ ਦੋ ਤਿੰਨ ਤਿੰਨ ਉਂਗਲਾਂ ਲਾ ਕੇ, ਤੇ ਹੁਣ ਮਾਰਨ ਲੱਗੇ ਸੁਹਾਗਾ ਇਹਦੇ ਤੇ। ਸੁਹਾਗਾ ਮਾਰ ਕੇ ਦੋ ਜਾਂ ਜੇ ਦੋਵਾਂ ਚ ਬਣ ਗਿਆ ਦੋ ਵਾਰੀ, ਨਹੀਂ ਤਾਂ ਤਿੰਨ ਵਾਰੀ ਮਾਰਾਂਗੇ ਸੁਹਾਗਾ। ਉਹ ਤਾਂ ਠੀਕ ਆ, ਵਧੀਆ ਭਰਨ ਲੱਗ ਪਿਆ ਵਾਹਣ ਤਾਂ। ਤੇ ਤਿੰਨ ਵਾਰੀ ਲੋਟ ਆ ਗਿਆ ਤੇ ਫਿਰ ਤਿੰਨ ਵਾਰੀ ਮਾਰ ਦਾਂਗੇ ਸਵਾਰ ਕੇ।
ਕੋਈ ਚਾਂਸ ਨਹੀਂ ਆਉਣ ਦਾ। ਹੂੰ ਠੀਕ ਹੈ। ਅੰਦਾਜ਼ਾ ਤੇਰੇ ਹਿਸਾਬ ਨਾਲ ਕੀ ਆ ਸਕਦੀ ਕਿ ਨਹੀਂ? ਰਾਤ ਨੂੰ ਅੱਠ ਵਜੇ ਤੋਂ ਬਾਅਦ ਛੱਡ ਦਾਂਗੇ। ਠੀਕ ਹੈ, ਦੇਖੋ।
ਇਹ ਪਾਣੀ ਦਾ ਕੀ ਕਰੋਗੇ?
ਡੋਲ ਨਾ ਜਾਵੇ। ਉਹ ਕਿੱਥੇ ਭਾਂਡਾ ਇਹ ਲਈ ਚੱਕ ਕੇ ਆਓ।
ਕਿਹੜਾ? ਇੱਕ ਮਿੰਟ, ਮੈਂ ਕਿਹਾ ਪਾਣੀ ਦਾ ਕੀ ਕਰੋਗੇ?
ਪਾਣੀ ਵਿੱਚ ਹੀ ਪਾ ਦਾਂਗੇ ਪਨੀਰੀ ਚ ਉੱਥੇ।
ਅੱਛਾ, ਅਲੱਗ ਉਹ ਅੰਦਰ ਹੀ ਪਿਆ ਇੱਥੇ ਡਬਲ ਜਾਲੀ ਥੱਲੇ ਕਰ ਦੋ ਇਹਦੇ, ਫੇਰ ਨਹੀਂ ਨਿਕਲਦੇ ਬੀਜ ਇਹਦੇ। ਜਾ ਹਾਈ ਕਰ ਦੋ ਥੱਲੇ ਦੇ।
ਚੱਲ ਚੱਲ, ਜਿਆਦਾ ਨਾ ਚੱਕੀ ਸਾਰੀ, ਕਿਤੇ ਪਨੀਰੀ ਇਹਦੇ ਚ ਵੱਜਿਆ ਕੇ।
ਮੈਂ ਤਾਂ ਹੀ ਚੱਕਿਆ।
ਚੱਕ ਮਾੜਾ ਮਾੜਾ ਚੱਕ ਹੋਰ ਪਿੱਛੋਂ।
ਦੇਖਦਾ ਅਠਾਰਾਂ ਪਚਾਸੀ ਦਾ ਛਟਾ ਸਰਪੰਚ ਸਾਹਿਬ ਦੇ ਰਹੇ ਛਟਾ ਇਹਦੇ ਵਿੱਚ। ਸ਼ੁਰੂ ਕਰਤੀ ਪਨੀਰੀ ਬੀਜਣੀ ਸੀ ਅੱਜ। ਆਹ ਦੋ ਕਿਆਰੀਆਂ ਚ ਅਠਾਰਾਂ ਪਚਾਸੀ, ਇਹਨਾਂ ਚ ਦੋਵਾਂ ਦੇ ਵਿੱਚ ਹੈਗੀ ਆ ਸਤਾਰਾਂ ਅਠਾਰਾਂ। ਤੇ ਦੋ ਕੁ ਕਿੱਲੇ ਲਾਉਣੀ ਅਸੀਂ ਸਬਜ਼ੀ ਉਹਦੇ ਚ। ਹਾਂ, ਅਸੀਂ ਇਹਦੇ ਚ ਬੀਜਣੀ ਪੰਦਰਾਂ ਸੌ ਨੌ ਇਸ ਕਰਕੇ। ਹਾਂ, ਇਹਦੇ ਵਿੱਚ ਇਹ ਹੈਗੀ ਆ ਸੱਤ ਅੱਠ ਮਰਲੇ ਜਗ੍ਹਾ ਹੈਗੀ ਆ ਇਹ, ਸੱਤ ਕੁ ਮਰਲੇ ਤੇ ਐ ਚਲ ਮਾੜੀ ਮੋਟੀ ਪਾ ਸਕਦੀ ਆ, ਘਟੀ ਦਾ ਡਰ ਹੁੰਦਾ। ਇਹ ਚ ਪੰਦਰਾਂ ਸੌ ਨੌ, ਇਹਨਾਂ ਦੋਵਾਂ ਦੇ ਵਿੱਚ ਸਤਾਰਾਂ ਅਠਾਰਾਂ। ਉਹ ਚ ਜੀ ਸਰਪੰਚ ਸਾਹਿਬ ਦੇ ਨੇ ਛਟਾ, ਉਹਨਾਂ ਦੇ ਵਿੱਚ ਅਠਾਰਾਂ ਪਚਾਸੀ। ਇਹ ਅਸੀਂ ਤਾਂ ਛੱਡ ਲਈਆਂ ਦੋ ਵੀ ਕਈ ਵਾਰੀ ਇੱਕ 'ਚ ਅਠਾਰਾਂ ਪਚਾਸੀ ਬੀਜ ਦਾਂਗੇ ਜੇ ਲੋੜ ਪਈ, ਤੇ ਇੱਕ 'ਚ ਸਤਾਰਾਂ ਅਠਾਰਾਂ ਬੀਜ ਦਾਂਗੇ। ਦੋ ਦੋ ਤਿੰਨ ਤਿੰਨ ਮਰਲੇ ਜਗ੍ਹਾ ਹੈਗੀ ਇਹ ਇਹ ਆਪਸ਼ਨ ਛੱਡ ਲਈ ਵਿੱਚ।